ਕਿ YouTube ਦਾ ਇੱਕ ਨਵਾਂ ਫੰਕਸ਼ਨ ਆ ਗਿਆ, ਜਦੋਂ ਅਸੀਂ ਕੋਈ ਵੀਡੀਓ ਸਟਾਰਟ ਕਰਾਂਗੇ ਨਾ, ਉਹ ਇੰਗਲਿਸ਼ ਲੈਂਗੁਏਜ ਦੇ ਵਿੱਚ ਆ ਰਹੀ ਆ। ਹੁਣ ਉਹਨੂੰ ਅਸੀਂ ਪੰਜਾਬੀ ਦੇ ਵਿੱਚ ਕਿਵੇਂ ਕਰਨਾ? ਇਹਦੇ
Tubewell connection ਵਾਲੀ ਵੀਡੀਓ ਪਾਈ ਹੈ ਨਾ, ਤੁਸੀਂ ਦੇਖ ਰਹੇ ਹੋ। ਤੇ ਭਾਸ਼ਾ ਨਾ, YouTube ਦਾ ਇੱਕ ਨਵਾਂ ਫੰਕਸ਼ਨ ਆਇਆ, ਜਦੋਂ ਅਸੀਂ ਇਹਨੂੰ ਚਲਾਉਂਦੇ ਆ ਨਾ, ਇਹਦੀ ਇੰਗਲਿਸ਼ ਭਾਸ਼ਾ ਹੋ ਜੂ। ਅਸੀਂ ਉਸ ਨੂੰ ਚਲਾ ਕੇ ਦਿਖਾਉਂਦੇ ਆ।
The tube connection is also not transferred automatically.
ਆ ਦੇਖੋ, ਜਦੋਂ ਤੁਸੀਂ ਇਹਨੂੰ ਚਲਾਓਗੇ, ਇੱਥੋਂ ਅਸੀਂ ਇਹਨੂੰ ਵੀਡੀਓ ਨੂੰ ਕਲਿੱਕ ਕਰ ਲਿਆ, ਇਹਨੂੰ ਤੁਸੀਂ ਉਰੇ ਸਟਾਪ ਕਰੋ।
You have to go to the office to get it.
ਜਿਹੜੀ ਆ ਰਾਈਟ ਸਾਈਡ ਤੇ ਸੈਟਿੰਗ ਆ, ਇੱਕ ਗੋਲ ਚੱਕਰ ਜਿਹਾ ਬਟਨ ਹੋਇਆ, ਇਹਨੂੰ ਤੁਸੀਂ ਕਰੋਗੇ ਕਲਿੱਕ। ਜਦੋਂ ਇਹਨੂੰ ਤੁਸੀਂ ਨੇ ਕਲਿੱਕ ਕਰ ਲਿਆ, ਅੱਗੇ ਤੁਹਾਡਾ ਲਿਖਿਆ ਹੋਇਆ ਆ ਗਿਆ ਆਡੀਓ ਟਰੈਕ। ਆਡੀਓ ਟਰੈਕ ਦੇ ਸਾਹਮਣੇ ਇੰਗਲਿਸ਼ ਲਿਖਿਆ ਆ ਰਿਹਾ। ਜੋ ਤੁਸੀਂ ਇਹਨੂੰ ਹਲਕਾ ਜਿਹਾ ਕਲਿੱਕ ਕਰੋਗੇ, ਉੱਪਰ ਹੈਗਾ ਤੁਹਾਡਾ ਪੰਜਾਬੀ ਓਰੀਜਨਲ। ਤੁਸੀਂ ਪੰਜਾਬੀ ਓਰੀਜਨਲ ਕਲਿੱਕ ਕਰਕੇ ਇਹਨੂੰ ਹੁਣ ਤੁਸੀਂ ਚਲਾਓ ਤੇ ਹੁਣ ਇਹ ਪੰਜਾਬੀ ਵਿੱਚ ਸਾਰੀ ਭਾਸ਼ਾ ਚੇਂਜ ਹੋ ਗਈ ਆਪਣੀ। ਸਾਨੂੰ ਜਿਹੜੇ ਡਿਮਾਂਡ ਨੋਟਿਸ ਆ ਤੇ ਉਹ ਸਾਨੂੰ ਜਦੋਂ ਮਿਲਿਆ, ਅਸੀਂ ਉਹਦੀ ਗੌਰ ਨਹੀਂ ਕਰੀ, ਉਹਨੂੰ ਐਕਸਟੈਂਡ ਨਹੀਂ ਕਰਵਾਇਆ। ਆ ਦੇਖੋ, ਹੁਣ ਇੱਥੋਂ ਤੁਹਾਡਾ ਪੰਜਾਬੀ ਦੇ ਵਿੱਚ ਆ ਗਿਆ। ਹੁਣ ਜਿਹੜੇ ਵੀ ਦੋਸਤ ਨੂੰ ਇੰਗਲਿਸ਼ ਦੀ ਦਿੱਕਤ ਆ, ਤਾਂ ਤੁਸੀਂ ਇਦਾਂ ਕਰਕੇ ਇਹਦੀ ਸੈਟਿੰਗ ਕਰ ਲਿਓ ਜੀ। ਅੱਗੇ ਵੀ ਜਿਹੜੀਆਂ ਸਾਡੀਆਂ ਵੀਡੀਓ ਆਉਣਗੀਆਂ, ਜੇਕਰ YouTube ਨੇ ਉਹ ਫੰਕਸ਼ਨ ਦੇ ਵਿੱਚ ਇੰਗਲਿਸ਼ ਦੀ ਭਾਸ਼ਾ ਕਰਤੀ, ਤਾਂ ਤੁਸੀਂ ਇੱਥੇ ਜਾ ਕੇ ਉਹਨੂੰ ਚੇਂਜ ਕਰ ਸਕਦੇ ਹੋ। ਸੋ ਅੱਗੇ ਵੀਡੀਓ ਜ਼ਰੂਰ ਸ਼ੇਅਰ ਕਰਿਓ, ਕਮੈਂਟ ਵੀ। ਅਸੀਂ ਚਾਰ ਭਰਾ ਆ, ਤੁਸੀਂ ਕਹਿ ਰਹੇ ਹੋ ਵੀ ਚਾਰ ਦੇ ਨਾਂ ਤੇ ਮੋਟਰ ਹੋ ਜੂਗੀ, ਪਰ ਅਸੀਂ ਕਹਿ ਰਹੇ ਵੀ ਨਹੀਂ ਹੋ ਰਹੀ।
ਹਾਂਜੀ। ਹਾਂਜੀ।
ਕੀ ਇਹ ਵਾਕਿਆ ਹੀ ਸੱਚ ਆ ਜਾਂ?
ਨਹੀਂ, ਇਹ ਸੱਚ ਹੈ। ਤੁਸੀਂ ਅਗਰ ਤੁਸੀਂ ਕਾਨੂੰਨੀ ਵਾਰਸ ਹੋ, ਤੁਹਾਡੇ ਪਿਤਾ ਦੀ ਮੌਤ ਹੋ ਗਈ ਹੈ, ਠੀਕ ਹੈ, ਤੁਸੀਂ ਚਾਰ ਭਰਾ ਹੋ, ਤੁਹਾਡੇ ਜ਼ਮੀਨ ਸਾਂਝੀ ਹੈ, ਤੁਸੀਂ ਚਾਰਾਂ ਦੇ ਨਾਂ 'ਤੇ ਮੋਟਰ ਕਰਵਾ ਸਕਦੇ ਹੋ।
ਬਿਲਕੁਲ। ਠੀਕ ਹੈ ਜੀ।
ਹਾਂਜੀ।
ਡਿਮਾਂਡ ਨੋਟਿਸ ਆ ਤੇ ਉਹ ਸਾਨੂੰ ਜਦੋਂ ਮਿਲਿਆ, ਅਸੀਂ ਉਹਦੀ ਗੌਰ ਨਹੀਂ ਕਰੀ, ਉਹਨੂੰ ਐਕਸਟੈਂਡ ਨਹੀਂ ਕਰਵਾਇਆ, ਵੀ ਹੁਣ ਹੋ ਜਾਏਗਾ?
ਹਾਂਜੀ ਹਾਂਜੀ। ਨਹੀਂ, ਹੁਣ ਨਹੀਂ ਹੋਣਾ ਹੈਗਾ ਉਹ। ਪਹਿਲਾਂ ਜਿਹੜੀ ਡਿਮਾਂਡ ਨੋਟਿਸ ਦੀ ਮਿਆਦ 6 ਮਹੀਨੇ ਹੁੰਦੀ ਹੈ, tubewell connection ਦੇ ਡਿਮਾਂਡ ਨੋਟਿਸ ਦੀ ਮਿਆਦ।
ਹੂੰ ਹੂੰ
ਜੇ ਤੁਸੀਂ 6 ਮਹੀਨੇ ਟਪਾ ਤੇ, ਉਹ ਐਕਸਪਾਇਰ ਹੋ ਚੁੱਕਿਆ। ਜੇ 6 ਮਹੀਨੇ ਦੇ ਵਿੱਚ ਵਿੱਚ ਤੁਸੀਂ ਮਿਆਦ ਵਾਧਾ ਕਰਵਾ ਲੈਂਦਾ ਤਾਂ ਕੁਛ ਨਾ ਕੁਛ ਹੋ ਸਕਦਾ ਸੀ, ਅਦਰਵਾਈਜ਼ ਨਹੀਂ, ਹੁਣ ਨਹੀਂ।
ਠੀਕ ਹੈ ਜੀ। ਠੀਕ ਹੈ। ਇੱਕ ਕਹਿੰਦਾ ਮੈਂ ਕਨੈਕਸ਼ਨ 25,000 ਰੁਪਏ ਵਿੱਚ ਖਰੀਦਿਆ ਸੀ, ਪਰ ਹੁਣ ਮੇਰੇ ਨਾਮ ਨਹੀਂ ਹੋ ਰਿਹਾ, ਉਹ ਨਾਮ ਕਿਵੇਂ ਹੋ ਸਕਦਾ?
ਹਾਂਜੀ। ਅਗਰ ਤੁਸੀਂ ਇਕੱਲਾ ਕਨੈਕਸ਼ਨ ਖਰੀਦਿਆ ਹੈ ਤਾਂ ਉਹ ਕਨੈਕਸ਼ਨ ਤੁਸੀਂ ਇਕੱਲਾ ਨਾਮ ਨਹੀਂ ਕਰਵਾ ਸਕਦੇ ਜਿੰਨਾ ਚਿਰ ਤੁਸੀਂ ਜ਼ਮੀਨ ਨਹੀਂ ਖਰੀਦਦੇ।
ਠੀਕ ਆ।
ਉਹ ਚਾਹੇ ਤੁਸੀਂ ਕਨਾਲ ਖਰੀਦੋ, ਚਾਹੇ ਅੱਧੀ ਕਨਾਲ ਖਰੀਦੋ, ਤੁਹਾਨੂੰ ਜ਼ਮੀਨ ਲੈਣੀ ਪਊਗੀ।
ਹੂੰ ਹੂੰ ਠੀਕ ਆ।
ਜਿੰਨਾ ਚਿਰ ਜ਼ਮੀਨ ਦਾ ਟੋਟਾ ਨਹੀਂ ਹੈਗਾ ਤੁਹਾਡੇ ਕੋਲ, ਤੁਸੀਂ ਕਨੈਕਸ਼ਨ ਨਾਮ ਕਰਵਾ ਸਕਦੇ।
ਠੀਕ ਆ।
ਹਾਂਜੀ।
ਇੱਕ ਮੇਰੇ ਕੋਲ ਲਾਲ ਲਕੀਰ ਦੀ ਜ਼ਮੀਨ ਆ, ਕੀ ਮੈਂ ਕਨੈਕਸ਼ਨ ਲੈ ਸਕਦਾ ਜਾਂ ਨਹੀਂ?
ਨਹੀਂ, ਲਾਲ ਲਕੀਰ ਦੇ ਵਿੱਚ ਤੁਸੀਂ ਕਨੈਕਸ਼ਨ ਨਹੀਂ ਲੈ ਸਕਦੇ।
ਠੀਕ ਹੈ ਜੀ।
Tubewell connection ਸਿਰਫ ਜਿਹੜੀਆਂ ਮਾਲਕੀ ਜ਼ਮੀਨਾਂ ਹੁੰਦੀਆਂ ਨੇ, ਉਹ 'ਤੇ ਹੀ ਮਿਲ ਸਕਦਾ।
ਦੋਸਤ, ਕੋਈ ਕਨੈਕਸ਼ਨ ਮਿਲ ਜਾਂਦਾ ਜਾਂ ਨਹੀਂ?
ਦੇਖੋ, ਮੈਂ ਫਰੀਡਮ ਫਾਈਟਰ ਦੇ ਨਾਲ ਨਾਲ ਇਹ ਦੱਸਣਾ ਭੁੱਲ ਗਿਆ ਕਿ ਬਾਗਬਾਨੀ ਵੀ ਇੱਕ ਇਹੋ ਜਿਹੀ ਚੀਜ਼ ਹੈਗੀ ਹੈ ਜਿਸ 'ਤੇ ਤੁਹਾਨੂੰ at the moment AP connection ਮਿਲ ਸਕਦਾ।
ਅੱਛਾ, ਇਹਦੇ ਵੀ ਮਿਲਦਾ ਜੀ ਮੌਕੇ 'ਤੇ?
ਹਾਂਜੀ, ਪਰ ਇਹ ਜਿਹੜਾ ਕਨੈਕਸ਼ਨ ਹੈ, ਇਹ ਤੁਹਾਨੂੰ ਪੇਡ ਹੁੰਦਾ।
ਉਹ ਕਿਵੇਂ ਪੇਡ ਦੇ ਮਤਲਬ?
ਜਿਹੜਾ ਤਾਂ moter connection ਹੁੰਦਾ, ਉਹ 'ਤੇ ਸਬਸਿਡੀ ਮਿਲਦੀ ਹੈ ਆਪਾਂ ਨੂੰ, ਮੀਟਰ ਨਹੀਂ ਹੁੰਦਾ ਹੈਗਾ।
ਹੂੰ ਠੀਕ ਆ। ਹਾਂ ਹਾਂ।
ਪਰ ਜਿਹੜੇ ਬਾਗਬਾਨੀ ਦੇ ਕਨੈਕਸ਼ਨ ਹੁੰਦੇ ਨੇ, ਇਹਨਾਂ 'ਤੇ ਮੀਟਰ ਹੁੰਦਾ ਅਤੇ ਆਪਾਂ ਨੂੰ ਬਿੱਲ ਆਉਂਦਾ।
ਅੱਛਾ ਜੀ।
ਹਾਂਜੀ।
ਇਹ ਮਤਲਬ ਫ੍ਰੀ ਵਾਲੇ ਨਹੀਂ ਹੈਗੇ, ਜਿਵੇਂ ਆਪਾਂ ਕਹਿੰਦੇ ਨੇ ਵੀ ਜਿਵੇਂ tubewell connection ਦਾ ਕੋਈ ਬਿੱਲ ਨਹੀਂ ਆਉਂਦਾ।
ਨਹੀਂ ਨਹੀਂ, ਹਾਂਜੀ ਹਾਂਜੀ ਹਾਂ, ਇਹ ਵੀ ਔਨ the spot ਲੱਗ ਜਾਂਦਾ freedom fighter ਵਾਂਗੂ। ਇਹ ਵੀ ਤੁਸੀਂ ਜਿਵੇਂ ਨੋਰਮਲ ਜਾਓਗੇ, ਠੀਕ ਹੈ, ਐਪਲੀਕੇਸ਼ਨ ਦਓਗੇ, ਐਂਡ ਫਾਰਮ ਦਓਗੇ, ਫਰਦ ਦਓਗੇ ਕਿੱਲੇ ਦੀ, ਠੀਕ ਹੈ, ਫੀਸ ਜਮ੍ਹਾਂ ਕਰਵਾਓਗੇ, ਐਸਟੀਮੇਟ ਬਣੂਗਾ, ਐਸਟੀਮੇਟ ਦੀ ਕੋਸਟ ਜਮ੍ਹਾਂ ਹੋਊਗੀ, ਸਾਰਾ ਕੁਛ ਹੋ ਕੇ ਤੁਹਾਨੂੰ ਕਨੈਕਸ਼ਨ ਮਿਲ ਜਾਊਗਾ ਨਾਲ ਦੀ ਨਾਲ, ਪਰ ਉੱਤੇ ਮੀਟਰ ਲੱਗੂਗਾ।
ਅੱਛਾ ਜੀ। ਹਾਂ। ਹੂੰ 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 ਹੂੰ
ਇਹ ਗੱਲ ਧਿਆਨ 'ਚ ਰੱਖਣ ਯੋਗ ਹੈ ਕਿ ਬਾਅਦ 'ਚ ਤੁਸੀਂ ਕਹੋ ਜੀ ਵੀਡੀਓ 'ਚ ਤੁਸੀਂ ਦੱਸਿਆ ਨਹੀਂ ਵੀ ਬਾਗਬਾਨੀ ਦੇ ਕਨੈਕਸ਼ਨ ਵਾਲੀ ਮੀਟਰ ਨਹੀਂ ਲੱਗਦਾ।
ਹੂੰ।
ਬਾਗਬਾਨੀ ਦੇ ਜਿਹੜੇ ਏਪੀ tubewell connection ਹੁੰਦੇ ਨੇ, ਉੱਥੇ ਮੀਟਰ ਲੱਗਦਾ ਹੈ ਅਤੇ ਉਹਦਾ ਬਿੱਲ ਵੀ ਆਉਂਦਾ।
ਬਿੱਲ ਵੀ ਆਉਂਦਾ,
ਹਾਂਜੀ, ਕਿਉਂਕਿ ਸਰਕਾਰ ਨੇ ਉਸ ਕੈਟੇਗਰੀ ਨੂੰ ਸਬਸਿਡਾਈਜ਼ ਨਹੀਂ ਕੀਤਾ ਹੋਇਆ।
ਉਹ 'ਚ ਨਹੀਂ ਕੀਤਾ ਉਹਨਾਂ ਨੂੰ।
ਹਾਂਜੀ ਹਾਂ,
ਠੀਕ ਹੈ, ਇਹਦੇ ਲਈ ਵੀ ਸ਼ਰਤਾਂ ਉਹੀ ਨੇ, ਜ਼ਮੀਨ ਹੋਣੀ ਜ਼ਰੂਰੀ ਚਾਹੀਦੀ ਹੈ, ਮਤਲਬ ਸਾਰਾ ਪ੍ਰੋਸੈਸ ਉਹੀ ਆ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਆ। ਜੇ ਤੋਂ ਜਿਹੜਾ ਆਪਾਂ ਨੇ ਐਪ ਬਣਾਇਆ Punjab De Heere ਜ਼ਮੀਨ ਤਕਸੀਮ ਇੰਤਕਾਲ ਫਰਦ ਦੀ ਜਾਣਕਾਰੀ ਦੇ ਲਈ, ਇਹਦੇ ਵਿੱਚ ਬਹੁਤ ਸਾਰੀ ਜਾਣਕਾਰੀ ਹੈਗੀ ਆ। ਜਦੋਂ ਤੁਸੀਂ ਇਹਨੂੰ ਡਾਊਨਲੋਡ ਕਰ ਲਿਆ, ਉਸ ਤੋਂ ਬਾਅਦ ਇਹਨੂੰ ਓਪਨ ਕਰੋਗੇ ਤੁਸੀਂ ਤਾਂ ਤੁਹਾਨੂੰ ਫ੍ਰੀ ਮਟੀਰੀਅਲ ਦੇ ਵਿੱਚ ਜਾਣਕਾਰੀ ਮਿਲੂਗੀ, ਰਿਕਾਰਡਡ ਵੀਡੀਓ ਦੇ ਵਿੱਚ ਜਾਣਕਾਰੀ ਮਿਲੂਗੀ ਤੇ ਇੱਕ ਲੈਂਡ ਰਿਕਾਰਡ ਵੀਡੀਓ ਆ ਇਹ।
16 ਤੋਂ ਬਾਅਦ ਕੋਈ ਕਨੈਕਸ਼ਨ ਨਹੀਂ ਨਿਕਲਿਆ, ਆਪਾਂ ਸਭ ਨੂੰ ਪਤਾ ਹੈ, ਨਾ ਕੋਈ ਚੇਅਰਮੈਨ ਕੋਟੇ 'ਚ ਮਿਲ ਰਿਹਾ ਹੈ, ਨਾ ਕਿਸੇ ਹੋਰ ਕੋਟੇ 'ਚ ਮਿਲ ਰਿਹਾ ਹੈ, ਨਾ 2.5 ਏਕੜ 'ਚ, ਨਾ 5 ਏਕੜ ਦੇ ਵਿੱਚ।
ਹੂੰ। ਠੀਕ ਹੈ, ਠੀਕ ਹੈ। ਹੂੰ ਹੂੰ ਹੂੰ।
ਸਿਰਫ ਇੱਕੋ ਇੱਕ ਕੈਟੇਗਰੀ ਹੈ ਜਿਹਦੇ 'ਚ ਆਪਾਂ ਨੂੰ ਕਨੈਕਸ਼ਨ ਮਿਲ ਰਿਹਾ, ਉਹ ਫਰੀਡਮ ਫਾਈਟਰ ਕੈਟੇਗਰੀ ਹੈ।
ਠੀਕ। ਹਾਂਜੀ ਹਾਂ।
ਫਰੀਡਮ ਫਾਈਟਰ ਕੈਟੇਗਰੀ ਦੇ ਵਿੱਚ ਆਪਾਂ ਨੂੰ ਜੇ ਕਨੈਕਸ਼ਨ ਚਾਹੀਦਾ ਤਾਂ ਆਪਣੇ ਪਰਿਵਾਰ 'ਚ ਜਾਂ ਆਪਾਂ ਖੁਦ ਫਰੀਡਮ ਫਾਈਟਰ ਹੋਣੇ ਚਾਹੀਦੇ ਆ, ਅਤੇ ਆਪਣੇ ਕੋਲ ਡਿਸਟ੍ਰਿਕਟ ਮੈਜਿਸਟਰੇਟ ਤੋਂ ਅਪਰੂਵਡ ਜਿਹੜਾ ਆਪਾਂ ਨੂੰ ਸਰਟੀਫਿਕੇਟ ਚਾਹੀਦਾ ਆਪਣੇ ਫਰੀਡਮ ਫਾਈਟਰ ਹੋਣ ਦਾ।
ਹੂੰ। ਠੀਕ ਆ। freedom fighter ਵਾਲਾ।
ਠੀਕ ਹੈ ਜੀ। ਜੇ ਚਲੋ ਤੁਹਾਡੇ ਕੋਈ ਦਾਦਾ ਜੀ ਸੀ ਜਾਂ ਪੜਦਾਦਾ ਜੀ ਸੀ, ਠੀਕ ਹੈ, ਫਰੀਡਮ ਫਾਈਟਰ ਸੀ, ਉਹ ਗੁਜ਼ਰ ਚੁੱਕੇ ਨੇ, ਹੁਣ ਤੁਸੀਂ ਅੱਗੇ ਉਹਨਾਂ ਦੇ ਵਾਰਸ ਹੋ, ਤਾਂ ਤੁਸੀਂ ਸਾਰੇ ਪੰਜਾਬ ਦੇ ਵਿੱਚ ਸਿਰਫ ਇੱਕ ਕਨੈਕਸ਼ਨ ਲੈ ਸਕਦੇ ਹੋ।
ਹੂੰ ਹੂੰ ਹੂੰ।
ਤਾਂ ਉਹ ਕਨੈਕਸ਼ਨ ਜਿਹੜਾ ਹੈ ਕਾਨੂੰਨੀ ਵਾਰਸਾਂ ਨੂੰ ਵੀ ਮਿਲ ਸਕਦਾ।
ਠੀਕ ਆ।
ਠੀਕ ਹੈ, ਕਾਨੂੰਨੀ ਵਾਰਸਾਂ ਨੂੰ ਕਨੈਕਸ਼ਨ ਲੈਣ ਲਈ ਵੀ ਸੇਮ ਪ੍ਰੋਸੀਜਰ 'ਚੋਂ ਫੋਲੋ ਕਰਨਾ ਪਊਗਾ, ਵੀ ਉਹਨਾਂ ਨੂੰ ਵੀ ਉਹਨਾਂ ਦੇ ਜਿਹੜੇ ਬਜ਼ੁਰਗ ਸੀ, ਫਰੀਡਮ ਫਾਈਟਰ ਸੀ, ਉਹਨਾਂ ਦਾ ਜਿਹੜਾ ਸਰਟੀਫਿਕੇਟ ਆ ਉਹ ਚਾਹੀਦਾ।
ਹੂੰ ਹੂੰ ਹੂੰ। ਉਹ ਚਾਹੀਦਾ।
ਠੀਕ ਹੈ, ਉਹਨਾਂ ਦੀ ਮੌਤ ਦਾ ਸਰਟੀਫਿਕੇਟ ਚਾਹੀਦਾ।
ਠੀਕ ਆ।
ਠੀਕ ਹੈ ਜੀ। ਅਤੇ ਸਾਰੇ ਜਿਹੜੇ ਆਪਣੀ ਸਾਰੇ ਕੁਰਸੀਨਾਮਾ ਹੋਊਗਾ, ਸਾਰੇ ਮੈਂਬਰ ਨੇ, ਉਹਨਾਂ ਤੋਂ NOC ਚਾਹੀਦੀ ਹੈ ਵੀ ਸਾਨੂੰ ਕੋਈ ਇਤਰਾਜ਼ ਨਹੀਂ ਜੇ ਬੰਦੇ ਨਾਂ 'ਤੇ ਫਰੀਡਮ ਫਾਈਟਰ ਕੈਟੇਗਰੀ ਦੇ ਵਿੱਚ ਕਨੈਕਸ਼ਨ ਹੁੰਦਾ, ਤਾਂ ਤੁਹਾਨੂੰ ਇੱਕ ਹਲਫੀਆ ਬਿਆਨ ਵੀ ਦੇਣਾ ਪਊਗਾ ਵੀ ਸਾਰੇ ਪੰਜਾਬ ਦੇ ਵਿੱਚ ਸਿਰਫ ਮੇਰਾ ਇੱਕ ਕਨੈਕਸ਼ਨ ਹੀ ਹੈ, ਕਿ ਅਗਰ ਜੇ ਕੋਈ ਕੱਲ੍ਹ ਨੂੰ ਮੇਰੇ ਨਾਂ 'ਤੇ ਦੋ ਕਨੈਕਸ਼ਨ ਨਿਕਲਦੇ ਨੇ ਤਾਂ ਡਿਸਕਨੈਕਟ ਕਰ ਦਿੱਤਾ ਜਾਵੇ।
ਹੂੰ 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 ਹੂੰ। ਠੀਕ ਆ। ਠੀਕ ਹੈ ਜੀ। ਹੂੰ ਹੂੰ ਹੂੰ। ਠੀਕ ਆ।
ਹਾਂਜੀ।
ਤੇ ਇੱਕ ਇਹਦੇ ਵਿੱਚ ਇਹ ਵੀ ਸਵਾਲ ਬਾਈ ਕਰ ਰਹੇ ਨੇ ਵੀ ਸਾਡਾ ਫੈਮਿਲੀ ਮੈਂਬਰ ਫਰੀਡਮ ਫਾਈਟਰ ਆ, ਫਿਰ ਵੀ ਸਾਨੂੰ ਜਦੋਂ ਅਸੀਂ ਕਿਤੇ ਜਾਂਦੇ ਹਾਂ ਦਫ਼ਤਰ ਦੇ ਵਿੱਚ, ਸਾਨੂੰ ਇਹ ਕਹਿ ਰਹੇ ਨਹੀਂ ਤੁਹਾਡੀ ਇਹ ਕੋਈ ਨਾ ਤਾਂ ਕੋਈ ਪਾਲਿਸੀ ਆ, ਨਾ ਕੋਈ ਸਕੀਮ ਆ, ਜਾਂ ਕੋਈ ਇੱਦਾਂ ਦਾ ਸਰਕੂਲਰ ਨਹੀਂ ਆਇਆ। ਇਹਦੇ ਬਾਰੇ ਆਪਾਂ ਕਿਵੇਂ ਲੋਕਾਂ ਨੂੰ ਜਾਗਰੂਕ ਕਰ ਸਕਦੇ ਹਾਂ?
ਇਹ ਨਾ ਤੁਸੀਂ ਸਾਡੇ ਪਾਵਰਕੌਮ ਦੀ ਸਾਈਟ 'ਤੇ ਜਾਇਓ, ਇਲੈਕਟ੍ਰੀਸਿਟੀ ਸਪਲਾਈ ਮੈਨੂਅਲ ਹੈ, ਉਹਦੇ ਵਿੱਚ ਫਰੀਡਮ ਫਾਈਟਰ ਕੈਟੇਗਰੀ ਸਰਚ ਕਰਕੇ ਤੁਸੀਂ ਉਹ ਪੜ੍ਹਿਓ।
ਠੀਕ ਹੈ ਜੀ।
ਅਤੇ ਚਲੋ ਜੋ ਤੁਹਾਨੂੰ ਕਹਿ ਵੀ ਰਿਹਾ ਵੀ ਨਹੀਂ ਹਾਲੇ ਪਾਲਿਸੀ ਨਹੀਂ ਆਈ, ਤਾਂ ਤੁਸੀਂ ਚਲੋ ਉਹਨੂੰ ਵੀ, ਕਈ ਵਾਰੀ ਸਾਨੂੰ ਇਗਨੋਰੈਂਸ ਹੁੰਦੀ ਹੈ, ਅਸੀਂ ਸੀਟਾਂ 'ਤੇ ਬੈਠੇ ਹਾਂ, ਸਾਨੂੰ ਵੀ ਬਹੁਤ ਸਾਰੀ ਚੀਜ਼ਾਂ ਦਾ ਨਹੀਂ ਪਤਾ ਹੁੰਦਾ।
ਹੂੰ ਹੂੰ। ਹਾਂ ਹਾਂ ਹਾਂ। ਨਹੀਂ ਪਤਾ ਹੁੰਦਾ।
ਕਈ ਵਾਰੀ ਖਪਤਕਾਰ ਹੀ ਸਾਨੂੰ ਆ ਕੇ ਕਹਿ ਦਿੰਦਾ, ਬਾਈ ਜੀ ਤੁਹਾਡੇ ਮਹਿਕਮੇ 'ਚ ਆਹ ਚੀਜ਼ ਹੈ। ਅਸੀਂ ਵੀ ਚਲੋ ਹੈਰਾਨ ਹੁੰਦੇ ਕਿ ਚਲੋ ਬੜੇ ਐਜੂਕੇਟਡ ਬੰਦੇ ਨੇ ਲੋਕ, ਕਈ ਵਾਰੀ ਸਾਡੇ ਨਾਲ ਹੋਇਆ, ਠੀਕ ਹੈ, ਕਈ ਸਿਕਿਉਰਿਟੀ ਵਾਪਸ ਕਰਾਉਂਦੇ ਨੇ, ਉਹ ਸਾਨੂੰ ਸਰਕੂਲਰ ਲਿਆ ਕੇ ਦੇ ਦਿੰਦੇ ਨੇ, ਫਿਰ ਸਾਨੂੰ ਚਲੋ ਸਾਡੀ ਨੌਲੇਜ ਵੀ ਆ ਜਾਂਦੀ ਹੈ।
ਹੂੰ ਹੂੰ। ਠੀਕ ਠੀਕ ਆ। ਠੀਕ ਆ।
ਤਾਂ ਮੈਂ ਇਸ ਲਈ ਕਹਿ ਰਿਹਾ ਵੀ
ਠੀਕ ਹੈ।
ਇਲੈਕਟ੍ਰੀਸਿਟੀ ਸਪਲਾਈ ਮੈਨੂਅਲ ਦੇ ਵਿੱਚ ਇਹ ਚੀਜ਼ ਹੈਗੀ ਹੈ ਕਿ ਜੇ ਤੁਹਾਡੇ ਤੋਂ ਪਹਿਲਾਂ ਜੇ ਕਿਸੇ ਦਾ ਕੋਈ ਕਨੈਕਸ਼ਨ ਪੈਂਡਿੰਗ ਨਹੀਂ ਹੈਗਾ ਕੈਟੇਗਰੀ ਦੇ ਵਿੱਚ, ਤਾਂ ਤੁਹਾਨੂੰ ਔਨ the spot connection ਮਿਲ ਸਕਦਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਅਗਰ ਮਤਲਬ ਉਹਨਾਂ ਦੇ ਪਰਿਵਾਰ ਦੇ ਵਿੱਚ ਹੁਣ ਤੱਕ ਕਿਸੇ ਨੂੰ ਕਨੈਕਸ਼ਨ ਨਹੀਂ ਮਿਲਿਆ ਤਾਂ ਮਿਲ ਜੂਗਾ?
ਹਾਂਜੀ, ਮਿਲ ਜੂਗਾ ਜੀ, ਸਿਰਫ ਇੱਕ ਕਨੈਕਸ਼ਨ ਮਿਲੂਗਾ ਇੱਕ ਬੰਦੇ ਨੂੰ।
ਹਾਂ, ਇੱਕ ਬੰਦੇ ਨੂੰ।
ਹਾਂਜੀ ਹਾਂ।
ਠੀਕ, ਚਾਹੇ ਉਹ ਖੁਦ ਬੰਦਾ ਹੈਗਾ, ਚਾਹੇ ਅੱਗੇ ਉਹਦਾ ਪੀੜ੍ਹੀ ਚੱਲ ਰਹੀ ਹੈ ਉਹਦੀ, ਕੋਈ ਵੀ ਹੈ।
ਹਾਂਜੀ, ਚਾਹੇ ਚਾਹੇ ਪਰਿਵਾਰ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਇੱਕ ਕਹਿੰਦੇ ਮੈਂ ਇੱਕ ਕਨੈਕਸ਼ਨ ਖਰੀਦਿਆ ਸੀ 25,000 ਰੁਪਏ ਦੇ ਵਿੱਚ, ਪਰ ਉਹ ਹੁਣ ਮੇਰੇ ਨਾਮ ਨਹੀਂ ਹੋ ਰਿਹਾ, ਉਹ ਨਾਮ ਕਿਵੇਂ ਹੋ ਸਕਦਾ ਜੀ?
ਦੇਖੋ ਜੀ, ਤੁਸੀਂ ਇਕੱਲਾ ਕਨੈਕਸ਼ਨ ਖਰੀਦ ਲਿਆ, ਜੇ ਤੁਸੀਂ ਨਾਮ ਕਰਾਉਣਾ ਤਾਂ ਤੁਹਾਨੂੰ ਜ਼ਮੀਨ ਵੀ ਖਰੀਦਣੀ ਪਊਗੀ, ਕਿਉਂਕਿ ਪਾਵਰਕੌਮ ਦੇ ਵਿੱਚ ਇਹ ਪ੍ਰੋਵੀਜ਼ਨ ਤਾਂ ਹੈ ਫਰਦ ਲੈਣ ਦਾ, ਕਿਉਂਕਿ ਜੇ ਮਾਲਕੀ ਹੋਊਗੀ ਤਾਂ ਹੀ ਕਨੈਕਸ਼ਨ ਤੁਹਾਡੇ ਨਾਂ ਹੋਊਗਾ, ਅਦਰਵਾਈਜ਼ ਜੇ ਤੁਹਾਡੇ ਨਾਂ 'ਤੇ ਮਾਲਕੀ ਨਹੀਂ ਹੈਗੀ ਜ਼ਮੀਨ ਦੀ, ਤੁਸੀਂ ਉਹ ਕਨੈਕਸ਼ਨ ਆਪਣੇ ਨਾਮ ਨਹੀਂ ਕਰਵਾ ਸਕਦੇ।
ਹੂੰ। ਬਿਲਕੁਲ। ਹੂੰ। ਠੀਕ ਆ। ਹੂੰ।
ਉਹ ਜਿਹੋ ਜਿਹਾ ਲਿਆ, ਜਿਹੋ ਜਿਹਾ ਨਾਂ ਲਿਆ, ਇਹ ਗੱਲ ਹੋ ਜਾਂਦੀ ਹੈ।
ਠੀਕ ਆ। ਜਾਂ ਨਾ ਲਿਆ।
ਚਾਹੇ ਤੁਸੀਂ ਉੱਥੇ ਕਨਾਲ ਹੀ ਲੈ ਲਓ, ਅਗਲੇ ਨੂੰ ਕਹਿ ਦਿਓ ਵੀ ਕਨਾਲ ਹੀ ਦੇ ਦੇ, ਠੀਕ ਹੈ, ਤੁਸੀਂ ਕਨਾਲ ਹੀ ਲੈ ਕੇ 10 ਮਰਲੇ ਲੈ ਲਓ, 20 ਮਰਲੇ ਲੈ ਲਓ, 30 ਮਰਲੇ ਲੈ ਲਓ, ਤੁਸੀਂ ਉਹ ਕਨੈਕਸ਼ਨ ਨਾਮ ਫੇਰ ਕਰਵਾ ਸਕਦੇ ਹੋ, ਅਦਰਵਾਈਜ਼ ਨਹੀਂ ਕਰਵਾ ਸਕਦੇ।
ਠੀਕ ਹੈ। ਹਾਂ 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 ਹਾਂ। ਠੀਕ ਹੈ ਜੀ। ਇਹ
ਡਿਮਾਂਡ ਨੋਟਿਸ ਨਿਕਲਿਆ 2014 'ਚ, ਮਹਿਕਮੇ ਨੇ ਤੁਹਾਨੂੰ 2014 ਡਿਮਾਂਡ ਨੋਟਿਸ ਇਸ਼ੂ ਕਰਤਾ, 6 ਮਹੀਨੇ ਲਈ ਕਰਤਾ, ਠੀਕ ਹੈ।
ਠੀਕ ਹੈ ਜੀ। ਹਾਂ, 14 ਚ ਕਰਤਾ ਜੀ, 6 ਮਹੀਨੇ ਦੀ।
6 ਮਹੀਨੇ ਤੁਹਾਡੇ ਤੋਂ ਪੂੰਜੀ ਨਹੀਂ ਜੁੜੀ ਕਨੈਕਸ਼ਨ ਲਗਵਾਉਣ ਦੀ, ਕੋਈ ਲੱਖ 1.5 ਲੱਖ ਰੁਪਇਆ ਲੱਗ ਜਾਂਦਾ, ਸਮਾਨ ਬਹੁਤ ਮਹਿੰਗਾ, ਠੀਕ ਹੈ, ਐਸਟੀਮੇਟ ਬਣਦਾ ਇੰਨਾ ਲੱਗ ਜਾਂਦਾ, ਹੁਣ ਮਾੜੇ ਬੰਦੇ ਕੋਲ ਨਹੀਂ ਹੁੰਦਾ ਕਈ ਵਾਰੀ, ਤਾਂ ਉਹਨੇ ਉਹ ਕੀ ਕਰੂਗਾ, 6 ਮਹੀਨੇ ਤੋਂ ਐਕਸਟੈਂਡ ਕਰਵਾ ਲੂਗਾ ਚੀਜ਼ ਨੂੰ, ਵੀ ਮੇਰਾ ਇੰਨੇ ਚਿਰ ਲਈ ਐਕਸਟੈਂਡ ਕਰ ਦਿਓ, ਮੈਂ ਹਾਲੇ ਨਹੀਂ ਲਵਾ ਸਕਦਾ, ਜਦੋਂ ਮੇਰੇ ਕੋਲ ਪੂੰਜੀ ਹੋਊਗੀ, 5 ਸਾਲ ਨੂੰ ਹੋਊਗੀ, 7 ਸਾਲ ਨੂੰ ਹੋਊਗੀ, ਮੈਂ ਕਰਵਾ ਲੂੰਗਾ।
ਹੂੰ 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 ਹੂੰ। ਬਿਲਕੁਲ। ਹੂੰ। ਹੈ ਹੈ। ਠੀਕ ਆ। ਹਾਂ।
ਤਾਂ ਮੈਕਸੀਮਮ ਮਹਿਕਮਾ ਜਿਹੜਾ 10 ਸਾਲ ਦੀ ਉਹ ਦਿੰਦਾ ਪ੍ਰਵਾਨਗੀ।
ਹੂੰ। ਪ੍ਰਵਾਨਗੀ।
ਜੇ ਤੁਸੀਂ 10 ਸਾਲ ਤੱਕ ਵੀ ਕੁਛ ਨਹੀਂ ਕਰ ਸਕੇ ਤਾਂ ਉਹ ਡਿਮਾਂਡ ਨੋਟਿਸ ਦਾ ਕੋਈ ਫਾਇਦਾ ਨਹੀਂ, ਉਹ ਡਿਮਾਂਡ ਨੋਟਿਸ 10 ਸਾਲ ਤੋਂ ਬਾਅਦ ਐਕਸਪਾਇਰਡ ਹੈ।
ਹੂੰ। ਉਹ
ਹਾਂ, ਉਹਨੂੰ ਰਿਵਾਈਵ ਕਰਨਾ ਹੋਊਗਾ ਕੋਈ ਪ੍ਰੋਸੀਜਰ, ਪਰ ਅਜੇ ਨਹੀਂ ਆਇਆ, ਠੀਕ ਹੈ।
ਠੀਕ ਆ। ਅਜੇ ਨਹੀਂ ਆਇਆ।
ਹਾਂਜੀ।
ਠੀਕ ਹੈ ਜੀ। ਇੱਕ ਕਹਿੰਦੇ ਪੁਰਾਣੇ ਟਿਊਬਵੈੱਲ ਦੀ ਕਾਪੀ ਨਿਕਲ ਸਕਦੀ ਆ, ਪਰ ਸਾਡੇ ਕਨੈਕਸ਼ਨ ਦਾਦਾ ਜੀ ਦੇ ਨਾਮ ਸੀ ਤੇ ਹੁਣ ਕਾਪੀ ਗੁੰਮ ਹੋ ਗਈ।
ਕਨੈਕਸ਼ਨ ਜਿਹੜੀ ਵੀ ਚੀਜ਼ ਆਪਾਂ ਗੁੰਮ ਹੋ ਜਾਂਦੀ ਹੈ, ਉਹਦੀ ਆਪਾਂ ਨੂੰ FIR ਦੀ ਕਾਪੀ ਚਾਹੀਦੀ ਹੁੰਦੀ ਹੈ, ਚਾਹੇ ਉਹ ਕਾਪੀ ਹੈ, ਚਾਹੇ ਆਪਣਾ ਮੋਟਰਸਾਈਕਲ ਹੈ, ਠੀਕ ਹੈ।
ਠੀਕ ਆ। ਠੀਕ ਹੈ ਜੀ। ਹਾਂ ਹਾਂ।
ਤਾਂ ਤੁਸੀਂ ਇਹ ਕਾਪੀ ਕਢਵਾ ਸਕਦੇ ਹੋ, ਤੁਹਾਡੇ ਕੋਲ ਖਾਤਾ ਨੰਬਰ ਹੋਣਾ ਜ਼ਰੂਰੀ ਹੈ, ਮੋਟਰ ਦਾ ਖਾਤਾ ਨੰਬਰ ਹੁੰਦਾ, ਹਾਂਜੀ, ਮੋਟਰ ਦਾ ਖਾਤਾ ਨੰਬਰ ਹੋਣਾ ਜ਼ਰੂਰੀ ਹੈ।
ਠੀਕ ਹੈ। ਓਕੇ। ਮੋਟਰ ਦਾ ਖਾਤਾ ਨੰਬਰ ਆ। ਹੂੰ ਹੂੰ ਹੂੰ।
ਉਸ ਦੇ ਬਗੈਰ ਬਹੁਤ ਮੁਸ਼ਕਿਲ ਹੋ ਜਾਂਦਾ ਵੀ ਤੁਹਾਨੂੰ ਕਾਪੀ ਮਿਲ ਜਾਵੇ, ਕਿਉਂਕਿ ਜਦੋਂ FIR ਕਰਾਓਗੇ ਤੁਹਾਨੂੰ ਖਾਤਾ ਨੰਬਰ ਪੁੱਛਿਆ ਜਾਊਗਾ, ਤਾਂ ਉਹ ਚਾਹੀਦਾ ਚਾਹੀਦਾ।
ਠੀਕ ਆ। ਠੀਕ ਹੈ ਜੀ।
ਤੁਸੀਂ FIR ਕਰਵਾ ਕੇ FIR ਦੀ ਕਾਪੀ ਤੁਸੀਂ ਬਿਜਲੀ ਦਫ਼ਤਰ ਲੈ ਕੇ ਜਾ ਕੇ ਉੱਥੇ ਤੁਸੀਂ ਕਹਿ ਸਕਦੇ ਹੋ ਸਾਡੀ ਕਾਪੀ ਗੁੰਮ ਗਈ ਵੀ ਸਾਨੂੰ ਇਹ ਨਵੀਂ ਡੁਪਲੀਕੇਟ ਕਾਪੀ ਜਾਰੀ ਕੀਤੀ ਜਾਵੇ।
ਹੂੰ। ਠੀਕ ਆ।
ਉੱਥੇ ਨਵੀਂ ਕਾਪੀ ਨਹੀਂ ਜਾਰੀ ਹੋਊਗੀ, ਡੁਪਲੀਕੇਟ ਕਾਪੀ, ਹਾਂਜੀ, ਉਹ 'ਤੇ ਲਿਖਿਆ ਜਾਊਗਾ ਬਕਾਇਦਾ ਵੀ ਡੁਪਲੀਕੇਟ ਕਾਪੀ ਹੈ ਇਹ।
ਡੁਪਲੀਕੇਟ ਕਾਪੀ ਹੈ ਜੀ। ਡੁਪਲੀਕੇਟ ਕਾਪੀ ਹੈ।
ਹਾਂ, ਕਿਉਂਕਿ ਸਾਨੂੰ ਸਾਡੀ ਵੀ ਰੈਫਰੈਂਸ ਰਹਿੰਦੀ ਹੈ ਵੀ ਇਹ ਬੰਦੇ ਦੀ ਪਹਿਲਾਂ ਕਾਪੀ ਗਵਾਚੀ ਹੋਈ ਸੀ, ਇਹ ਡੁਪਲੀਕੇਟ ਕਾਪੀ ਗਈ ਹੋਈ ਹੈ।
ਹੂੰ। ਡੁਪਲੀਕੇਟ ਕਾਪੀ ਹੋਈ ਹੈ।
ਹਾਂ, ਅਸੀਂ ਰਜਿਸਟਰ ਦੇ ਵਿੱਚ ਵੀ ਡੁਪਲੀਕੇਟ ਕਾਪੀ ਦੇ ਹੀ ਸਾਈਨ ਕਰਵਾਵਾਂਗੇ।
ਠੀਕ ਆ।
ਹਾਂਜੀ।
ਅਦਰਵਾਈਜ਼ ਮੰਨ ਲਓ ਕਿਸੇ ਬੰਦੇ ਖਾਤਾ ਨੰਬਰ ਯਾਦ ਨਹੀਂ ਹੈਗਾ, ਸ਼ਾਇਦ ਕਿਸੇ ਨਾ ਕੋਈ ਨਾ ਵੀਰ ਦਾ ਕਮੈਂਟ ਵੀ ਆਵੇ, ਪਰ ਉਹਦੇ ਆਧਾਰ 'ਤੇ ਬੰਦੇ ਦਾ ਜਸਟ ਇਕੱਲਾ ਨਾਮ ਯਾਦ ਆ ਵੀ ਮੇਰੇ ਦਾਦਾ ਜੀ ਦਾ ਇਹ ਨਾਮ ਆ, ਅੱਗੇ ਮੇਰੇ ਪੜਦਾਦਾ ਜੀ ਦਾ ਇਹ ਨਾਮ ਆ, ਫਿਰ ਕੰਮ ਚੱਲ ਸਕਦਾ ਜਾਂ ਨਹੀਂ?
ਹਾਂਜੀ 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 ਹਾਂਜੀ। ਫਿਰ ਤੁਸੀਂ ਬਿਜਲੀ ਦਫ਼ਤਰ ਜਾਓ, ਜਿਹੜੇ ਜਿਹੜੇ ਦਫ਼ਤਰ ਅਧੀਨ ਤੁਹਾਡੀ ਮੋਟਰ ਆਉਂਦੀ ਹੈ, ਜਿਹੜੇ ਦਫ਼ਤਰ ਅਧੀਨ ਤੁਹਾਡਾ ਮੋਟਰ ਕਨੈਕਸ਼ਨ ਆ ਰਿਹਾ, ਤਾਂ ਉੱਥੇ ਜਾ ਕੇ ਤੁਸੀਂ ਜਿਹੜਾ ਕੰਸਰਨਡ ਪਰਸਨ AP ਨੂੰ tubewell connection ਦੇ ਖਾਤਿਆਂ ਨੂੰ ਡੀਲ ਕਰਦਾ, ਉਹਦੇ ਕੋਲ ਜਾਓ, ਨਾਮ ਦੱਸੋ, ਤੁਹਾਨੂੰ ਖਾਤਾ ਨੰਬਰ ਕੱਢ ਕੇ ਦੇ ਦੂਗਾ।
ਠੀਕ ਆ। ਹੂੰ ਹੂੰ ਅੱਛਾ, ਉੱਥੇ ਖਾਤਾ ਨੰਬਰ ਮਿਲ ਜੂਗਾ ਆਪਾਂ ਨੂੰ।
ਹਾਂਜੀ ਹਾਂ, ਕਿਉਂਕਿ ਰਿਕਾਰਡ ਹੁੰਦਾ, ਅਸੀਂ ਰਿਕਾਰਡ ਸਿੱਟ ਨਹੀਂ ਸਕਦੇ।
ਹੂੰ ਹੂੰ ਹਾਂ, ਰਿਕਾਰਡ ਤਾਂ ਹੈ। ਹਾਂ, ਉਹ ਤਾਂ ਹੈ ਗੱਲ।
AP ਦਾ ਤਾਂ ਬਿਲਕੁਲ ਵੀ ਨਹੀਂ ਸਿੱਟ ਸਕਦੇ, ਬਹੁਤ ਇੰਪੋਰਟੈਂਟ ਰਿਕਾਰਡ ਹੈ।
ਬਿਲਕੁਲ। ਠੀਕ ਆ। ਕੋਈ ਬਜ਼ੁਰਗ ਵਸੀਅਤ ਕਰਾਉਂਦਾ ਵੀ ਮੇਰੇ ਮਰੇ ਤੋਂ ਬਾਅਦ ਇਹ ਹਿੱਸਾ ਮੇਰੇ ਬੱਚਿਆਂ ਨੂੰ ਜਾਣਾ ਚਾਹੀਦਾ, ਉਹਦੇ ਵਿੱਚ ਕਨੈਕਸ਼ਨ ਲਿਖਾਉਣਾ ਜ਼ਰੂਰੀ ਆ? ਤੁਹਾਡਾ ਸੁਝਾਅ ਕੀ ਕਹਿੰਦਾ?
ਕਨੈਕਸ਼ਨ ਦੇਖੋ ਪਤਾ ਕੀ ਹੈ, ਅੱਜ ਕੱਲ੍ਹ ਆਪਾਂ ਸਾਰੇ ਐਵੇਂ ਦੇ ਹੀ ਹੋ ਗਏ, ਰੌਲਾ ਪੈ ਜਾਂਦਾ, ਆਟੋਮੈਟਿਕਲੀ ਪੈ ਜਾਂਦਾ, ਚਾਹੇ ਕਿੰਨਾ ਮਰਜ਼ੀ ਆਪਾਂ ਰਲ ਮਿਲ ਕੇ ਰਹੀਏ ਫਿਰ ਵੀ ਪੈ ਜਾਂਦਾ।
ਹੂੰ ਰੌਲਾ ਪੈ ਜਾਂਦਾ। ਹੂੰ
ਤਾਂ ਮੇਰਾ ਤਾਂ ਸੁਝਾਅ ਇਹੀ ਹੈ ਵੀ ਤੁਸੀਂ ਪਰਿਵਾਰਕ ਤੌਰ 'ਤੇ ਲਿਖਾ ਲਿਆ ਕਰੋ,
ਠੀਕ ਆ।
ਕੱਲ੍ਹ ਨੂੰ ਕੋਈ ਦਿੱਕਤ ਨਹੀਂ ਆਉਂਦੀ। ਠੀਕ ਹੈ, ਕੱਲ੍ਹ ਨੂੰ ਤੁਸੀਂ ਕਹੋਗੇ ਵੀ ਮੇਰਾ ਤਾਂ ਡੈਡੀ ਵਸੀਅਤ ਦੇ ਗਿਆ, ਇਸ 'ਚ ਕਨੈਕਸ਼ਨ ਲਿਖਿਆ ਹੋਇਆ ਮੇਰੇ ਨਾਂ 'ਤੇ, ਠੀਕ ਹੈ, ਕਿਉਂਕਿ ਅਗਲਾ ਤਾਂ ਦੇ ਗਿਆ।
ਹੂੰ ਹਾਂ, ਅਗਲਾ ਦੇ ਗਿਆ।
ਫਿਰ ਕਿਉਂਕਿ ਜਿਹੜਾ ਤੁਹਾਡਾ ਅਗਲਾ ਰਿਸ਼ਤੇਦਾਰ ਹੈ ਉਹ ਕੋਰਟ 'ਚ ਵੀ ਚੈਲੰਜ ਨਹੀਂ ਕਰ ਸਕਦਾ ਉਹ ਚੀਜ਼ ਨੂੰ, ਕਿਉਂਕਿ ਤੁਹਾਡੇ ਕੋਲ ਤਾਂ ਵਸੀਅਤ ਹੈ।
ਹੂੰ ਠੀਕ ਆ। ਹਾਂ ਹਾਂ ਹਾਂ,
ਦੂਜੀ ਗੱਲ, ਵਸੀਅਤ ਨੂੰ ਰਜਿਸਟਰਡ ਜ਼ਰੂਰ ਕਰਾ ਲਿਆ ਕਰੋ,
ਰਾਈਟ।
ਕਿਉਂਕਿ ਆਪਾਂ ਕਈ ਵਾਰੀ ਕੀ ਕਰਦੇ ਹਾਂ, ਨੋਟਰੀ ਕਰਵਾ ਕੇ ਸਾਰ ਲੈਂਦੇ ਹਾਂ।
ਸਾਰਦਾ ਆ।
ਨੋਟਰੀ ਤਾਂ ਵਕੀਲ ਨੇ ਕਰਨੀ ਹੈ, ਐਡਵੋਕੇਟ ਬੈਠੇ ਹੁੰਦੇ ਨੇ, ਉਹ ਕਰ ਦਿੰਦੇ ਨੋਟਰੀ ਪਬਲਿਕ ਵਾਲੇ।
ਬਿਲਕੁਲ ਆ। ਹੂੰ ਹੂੰ ਹੂੰ
ਠੀਕ ਹੈ, ਚੱਲਦੀ ਤਾਂ ਦੇਖੋ ਉਹ ਵੀ, ਉਹਨੂੰ ਵੀ ਆਪਾਂ ਚੈਲੰਜ ਕਰ ਸਕਦੇ ਹਾਂ ਕੋਰਟ ਦੇ ਵਿੱਚ, ਬਟ ਜਦੋਂ ਤਹਿਸੀਲਦਾਰ ਦੇ ਸਾਹਮਣੇ ਬਹਿ ਕੇ ਫੋਟੋ ਹੋ ਗਈ, ਰਜਿਸਟਰਡ ਹੋ ਗਿਆ ਉਹ, ਠੀਕ ਹੈ, ਫਿਰ ਆਪਾਂ ਉਹ ਕੰਮ ਪੱਕਾ ਹੋ ਜਾਂਦਾ ਆਪਣਾ।
ਹਾਂ ਹਾਂ, ਉਹ ਪੱਕਾ ਹੋ ਗਿਆ ਕੰਮ।
ਹਾਂ, ਮੇਰਾ ਸੁਝਾਅ ਇਹ ਹੈ ਵੀ ਜੇ ਤੁਸੀਂ ਪਵਾ ਲਓ, ਕਨੈਕਸ਼ਨ ਨੰਬਰ ਪਵਾ ਲਓ ਤਾਂ ਚੰਗੀ ਗੱਲ ਹੈ, ਅਤੇ ਰਜਿਸਟਰਡ ਜ਼ਰੂਰ ਕਰਾਇਆ ਕਰੋ, ਕਿਉਂਕਿ ਦੋ ਗਵਾਹ ਲੱਗਦੇ ਨੇ ਉੱਥੇ, ਨੰਬਰਦਾਰ ਲੱਗਦਾ, ਇੱਕ ਹੋਰ, ਹਾਂ ਇੱਕ ਹੋਰ ਲੱਗਦਾ।
ਠੀਕ ਆ ਜੀ, ਠੀਕ ਆ। ਹਾਂ ਜੀ ਹਾਂ, ਲੱਗਦੇ ਰਜਿਸਟਰਡ ਇੱਕ ਕੋਈ ਹੋਰ ਵੀ ਆਪਣਾ ਕੋਈ ਵੀ ਕਲੀਗ ਦੀ ਗੱਲ ਕਰੀਏ ਆਪਾਂ।
ਬਿਲਕੁਲ ਬਿਲਕੁਲ।
ਇਲੈਕਸ਼ਨ ਚੇਅਰਮੈਨ ਕੋਟੇ ਵਿੱਚੋਂ ਨਿਕਲਿਆ ਸੀ ਪਰ ਪੈਸੇ ਨਹੀਂ ਭਰੇ, ਫੇਰ ਕਹਿੰਦੇ ਚੋਣ ਜਾਬਤਾ ਲੱਗ ਗਿਆ, ਕੰਮ ਰੁਕ ਗਿਆ।
ਹੂੰ ਹੂੰ ਹੂੰ
ਹੁਣ ਉਹਦਾ ਹੱਲ ਕੀ ਹੈ ਜੀ?
ਜੇ ਤਾਂ ਦੇਖੋ ਕਨੈਕਸ਼ਨ ਚੋਣ ਜਾਬਤੇ ਕਰਕੇ ਬਹੁਤ ਸਾਰੇ ਕਨੈਕਸ਼ਨ ਰੁਕੇ ਸੀ ਉਦੋਂ, ਠੀਕ ਹੈ ਜੀ, 2017 ਦੇ ਵਿੱਚ।
ਹਾਂਜੀ ਹਾਂ,
ਅਤੇ ਚਲੋ ਤੁਸੀਂ ਜੇ ਤੁਹਾਡੇ ਕੋਲ ਡਿਮਾਂਡ ਨੋਟਿਸ ਹੈਗਾ ਅਤੇ ਤੁਸੀਂ ਉਹਨੂੰ ਐਕਸਟੈਂਡ ਕਰਵਾਇਆ ਹੋਇਆ, ਫਿਰ ਤਾਂ ਤੁਹਾਨੂੰ ਜਦੋਂ ਵੀ ਪਾਲਿਸੀ ਨਿਕਲੂ ਕਨੈਕਸ਼ਨ ਮਿਲ ਜੂਗਾ।
ਠੀਕ ਆ। ਹੂੰ
ਅਦਰਵਾਈਜ਼ ਜੇ ਤੁਸੀਂ ਉਹਨੂੰ ਐਕਸਟੈਂਡ ਹੀ ਨਹੀਂ ਕਰਵਾਇਆ, ਫਿਰ ਉਹ ਕਿਸੇ ਕੰਮ ਦਾ ਨਹੀਂ ਹੈਗਾ ਹੁਣ।
ਹੂੰ ਓਕੇ।
ਹਾਂ, ਆਪਾਂ ਪਹਿਲਾਂ ਵੀ ਵੀਡੀਓ 'ਚ ਗੱਲ ਕੀਤੀ ਸੀ ਵੀ ਉਹ ਮਿੱਟੀ ਹੋ ਜਾਂਦਾ।
ਹਾਂ ਹਾਂ, ਉਹ ਹੀ ਮਿੱਟੀ ਹੋ ਗਿਆ ਜੀ
ਹਾਂ, ਵੀ ਤੁਸੀਂ ਐਕਸਟੈਂਡ ਹੀ ਨਹੀਂ ਕਰਵਾਇਆ।
ਜੇ ਐਕਸਟੈਂਡ ਨਹੀਂ ਹੋਏ।
ਹਾਂਜੀ ਹਾਂ, ਮਿਆਦ ਵਾਧਾ ਕਰਾਉਣਾ ਜ਼ਰੂਰੀ ਹੁੰਦਾ ਇਹਦਾ।
ਮੈਂ ਤਾਂ ਬਤਾ 2016 ਦੇ ਵਿੱਚ ਸਿਕਿਉਰਿਟੀ ਭਰੀ ਸੀ, ਦੀਵਾਨ ਨੋਟਸ ਅਜੇ ਤੱਕ ਨਹੀਂ ਆਇਆ, ਉਹਦਾ ਹੱਲ ਜੀ?
ਦੇਖੋ, ਜੇ ਤਾਂ ਤੁਸੀਂ ਸਿਕਿਉਰਿਟੀ 31/3/16 ਤੋਂ ਬਾਅਦ 'ਚ ਭਰੀ ਹੈ, 16, ਹਾਂਜੀ, ਕਿ 31 ਮਾਰਚ ਤੱਕ ਹੋਏ ਸੀ ਨਾ, ਉਸ ਤੋਂ ਬਾਅਦ ਦੇ ਕਨੈਕਸ਼ਨਾਂ ਨੂੰ ਨਹੀਂ ਕੀਤਾ ਗਿਆ ਕੰਸੀਡਰ ਹਾਲੇ, ਉਹ ਪਾਲਿਸੀ ਆਊਗੀ ਉਹਦੀ, ਉਸ ਤੋਂ ਬਾਅਦ ਹੀ ਕੰਸੀਡਰ ਹੋਊਗਾ।
31/3/16, ਇਹ ਚੀਜ਼ ਧਿਆਨ ਰੱਖਿਓ ਜੀ। ਠੀਕ ਆ। ਠੀਕ ਆ, ਉਸ ਤੋਂ ਬਾਅਦ ਹੀ ਹੋਏਗਾ।
ਹਾਂ, ਜੇ ਤੁਸੀਂ 31/3/16 ਤੋਂ ਬਾਅਦ ਭਰੀ ਹੈ ਸਿਕਿਉਰਿਟੀ, ਫਿਰ ਤਾਂ ਤੁਹਾਨੂੰ ਮਤਲਬ ਹੀ ਨਹੀਂ ਬਣਦਾ ਵੀ ਡਿਮਾਂਡ ਨੋਟਿਸ ਮਿਲਿਆ ਹੋਊਗਾ।
ਹਾਂ ਹਾਂ,
ਜੇ ਤੁਸੀਂ 31/3/16 ਤੋਂ ਪਹਿਲਾਂ ਭਰੀ ਹੈ ਅਤੇ ਤੁਸੀਂ ਆਪਸ਼ਨ ਨਹੀਂ ਦਿੱਤਾ ਪਾਲਿਸੀ ਨਿਕਲਣ ਤੋਂ ਬਾਵਜੂਦ ਵੀ, ਤਾਂ ਵੀ ਤੁਹਾਨੂੰ ਡਿਮਾਂਡ ਨੋਟਿਸ ਨਹੀਂ ਮਿਲਿਆ।
ਠੀਕ ਆ। ਹੂੰ ਹੂੰ ਠੀਕ ਆ।
ਆਪਾਂ ਆਪਸ਼ਨ ਦੀ ਪਹਿਲਾਂ ਵੀ ਗੱਲ ਕੀਤੀ ਹੈ।
ਹਾਂ, ਆਪਸ਼ਨ ਦੇ ਵੀ ਤੁਸੀਂ ਯੈਸ ਕਰੋ ਜਾਂ ਨੋ ਕਰੋ।
ਹਾਂ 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 ਹਾਂ, ਇਹ ਚੱਕਰ ਹੈ।
ਠੀਕ ਹੈ ਜੀ, ਠੀਕ ਆ।
ਹਾਂਜੀ
ਇੱਕ ਕਹਿੰਦੇ 2014 ਦੇ ਵਿੱਚ ਡਿਮਾਂਡ ਨੋਟਿਸ ਮਿਲਿਆ ਤੇ 1991 ਵਿੱਚ ਸਿਕਿਉਰਿਟੀ ਭਰੀ, ਹੁਣ ਉਹਦਾ ਕੁਝ ਬਣ ਸਕਦਾ?
ਹਾਂਜੀ। 2014 ਵਿੱਚ ਮਿਲਿਆ ਜੀ, 2024 'ਚ ਉਹ ਮਿਆਦ ਖਤਮ ਹੋ ਚੁੱਕੀ ਹੈ ਜੀ। 10 ਸਾਲ ਦਾ ਸੀ।
ਠੀਕ ਆ। ਜੇ ਉਹਨੂੰ ਐਕਸਟੈਂਡ ਕਰਾ ਲਾਂਦੇ ਫਿਰ?
ਅਤੇ ਹਾਂ, ਜੇ ਐਕਸਟੈਂਸ਼ਨ ਹੁੰਦੀ ਰਹਿੰਦੀ, ਵੈਸੇ ਵੀ 10 ਸਾਲ ਮੈਕਸੀਮਮ ਹੈ, ਇਸ ਤੋਂ ਬਾਅਦ ਨਹੀਂ।
ਹਾਂਜੀ, ਮੈਕਸੀਮਮ, ਇਸ ਤੋਂ ਬਾਅਦ ਨਹੀਂ ਹੁੰਦਾ।
ਹਾਂ, ਉਹ ਐਕਸਪਾਇਰ ਹੋ ਚੁੱਕਿਆ ਹੁਣ।
ਠੀਕ ਆ। ਇੱਕ ਕਹਿੰਦੇ 2007 ਵਿੱਚ ਸਿਕਿਉਰਿਟੀ ਭਰੀ, ਉਹਦੀ ਰਸੀਦ ਗੁੰਮ ਹੋ ਗਈ, ਉਹਦਾ ਕੋਈ ਹੱਲ ਜੀ?
ਤੁਸੀਂ 2007 'ਚ ਰਸੀਦ ਗੁੰਮ ਹੋ ਗਈ, ਕੋਈ ਚੱਕਰ ਨਹੀਂ। ਜਦੋਂ ਵੀ ਪਾਲਿਸੀ ਆਊਗੀ ਤਾਂ ਤੁਸੀਂ ਪਾਲਿਸੀ ਦੇ ਆਧਾਰ 'ਤੇ ਦਫ਼ਤਰ ਜਾਓਗੇ, ਉੱਥੇ ਤੁਸੀਂ ਕਹੋਗੇ ਵੀ ਮੈਂ ਇਹ ਕਨੈਕਸ਼ਨ ਅਪਲਾਈ ਕੀਤਾ ਸੀ, ਮੇਰੇ ਕੋਲ ਰਸੀਦ ਗੁੰਮ ਹੋ ਗਈ ਹੈ, ਕਿਉਂਕਿ ਬਿਜਲੀ ਦਫ਼ਤਰ 'ਚ ਹਰੇਕ ਚੀਜ਼ ਦਾ ਰਿਕਾਰਡ ਹੈ। ਜੇ ਤੁਸੀਂ ਉੱਥੇ 10 ਰੁਪਈਏ ਵੀ ਜਮ੍ਹਾਂ ਕਰਵਾਏ ਨੇ ਤਾਂ ਉੱਥੇ ਤੁਹਾਨੂੰ ਰਸੀਦ ਮਿਲੂਗੀ ਅਤੇ ਉਹ ਰਸੀਦ ਦੀ ਕਾਪੀ ਇੱਕ ਦਫ਼ਤਰ ਵਿੱਚ ਹੁੰਦੀ ਹੈ, ਤਾਂ ਤੁਸੀਂ ਉਹ ਰਸੀਦ ਉੱਥੋਂ ਪ੍ਰਾਪਤ ਕਰ ਸਕਦੇ ਹੋ, ਉਹ ਰਸੀਦ ਦੀ ਕਾਪੀ ਪ੍ਰਾਪਤ ਕਰ ਸਕਦੇ ਹੋ।
ਹੂੰ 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 ਠੀਕ ਆ, ਉੱਥੋਂ ਪ੍ਰਾਪਤ ਕਰ। ਠੀਕ ਹੈ ਜੀ।
ਹਾਂਜੀ।
ਮਤਲਬ ਉਹਦੇ ਨਾਲ ਕੋਈ ਕਨੈਕਸ਼ਨ ਦਾ ਇੰਨਾ ਉਹ ਨਹੀਂ ਵੀ ਜੇ ਰਸੀਦ ਹੋਊ।
ਨਹੀਂ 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 ਨਹੀਂ, ਉਹ ਜੇ ਰਸੀਦ ਗੁੰਮ ਗਈ ਇਹਦਾ ਮਤਲਬ ਇਹ ਥੋੜ੍ਹੀ ਵੀ ਸਾਡੀ ਸਿਕਿਉਰਿਟੀ ਕੈਂਸਲ ਹੋ ਗਈ।
ਹੂੰ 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 ਉਹ ਤਾਂ ਪਈ ਆ।
ਉਹ ਤਾਂ ਬਿਜਲੀ ਬੋਰਡ ਦੇ ਖਾਤੇ 'ਚ ਪਈ ਆ ਨਾ। ਬਿਲਕੁਲ, ਤੁਹਾਡੇ ਨਾਮ 'ਤੇ ਪਈ ਆ ਉਹ ਤਾਂ।
ਠੀਕ ਹੈ ਜੀ।
ਬਿਲਕੁਲ।
ਤੇ ਕਹਿੰਦੇ ਸਾਡੀ ਜ਼ਮੀਨ ਜਿਹੜੀ ਲਾਲ ਲਕੀਰ ਦੇ ਅੰਦਰ ਹੈ, ਸਾਡਾ ਕਨੈਕਸ਼ਨ ਨਿਕਲਿਆ ਪਰ ਉਹ ਲੱਗ ਨਹੀਂ ਰਿਹਾ, ਉਹਦਾ ਕਾਰਨ ਕੀ ਆ?
ਇਹ ਤਾਂ ਦੇਖੋ ਇੱਕ ਕਾਮਨ ਸੈਂਸ ਹੈ, ਜਿਹੜੀ ਲਾਲ ਲਕੀਰ ਵਾਲੀ ਜਗ੍ਹਾ ਹੁੰਦੀ ਹੈ ਕਿਸੇ ਦੀ ਮਾਲਕੀ ਨਹੀਂ ਹੁੰਦੀ, ਉਹਦੀ ਸਿਰਫ ਇੱਕੋ ਇੱਕੋ ਖਸਰਾ ਨੰਬਰ ਹੁੰਦਾ, ਠੀਕ ਹੈ, ਉਹ ਤਾਂ ਸਾਰਿਆਂ ਦੀ ਸਾਂਝੀ ਹੁੰਦੀ ਹੈ।
ਇਹ ਤਾਂ ਹੈ। ਹੂੰ ਹੂੰ ਹੂੰ
ਹੁਣ ਜੇ ਜ਼ਮੀਨ ਤੁਹਾਡੀ ਮਾਲਕੀ ਹੈ ਤਾਂ ਤੁਹਾਨੂੰ ਕਨੈਕਸ਼ਨ ਮਿਲੂਗਾ, ਲਾਲ ਲਕੀਰ 'ਚ ਤਾਂ ਕਨੈਕਸ਼ਨ ਮਿਲ ਨਹੀਂ ਸਕਦਾ।
ਨਹੀਂ, ਪਾਰਟੀਕੂਲਰ ਨੰਬਰ ਹੋ ਗਿਆ ਮੰਨ ਲਓ।
ਬਿਲਕੁਲ।
ਠੀਕ ਆ,
ਠੀਕ ਹੈ ਨਾ, ਜੇ ਤੁਹਾਡੇ ਨਾਂ 'ਤੇ ਤੁਹਾਡੀ ਮਾਲਕੀ ਜ਼ਮੀਨ ਹੈਗੀ ਆ, ਲਾਲ ਲਕੀਰ ਤੋਂ ਬਾਹਰ ਬਾਹਰ ਦੀਆਂ ਜਿਹੜੀਆਂ ਪੈਲੀਆਂ ਨੇ ਜਾਂ ਜ਼ਮੀਨ ਦਾ ਟੋਟਾ ਉੱਥੇ ਮਿਲਦਾ ਕਨੈਕਸ਼ਨ, ਲਾਲ ਲਕੀਰ ਦੇ ਅੰਦਰ ਤਾਂ ਮਿਲਦਾ ਹੀ ਨਹੀਂ ਹੈਗਾ।
ਠੀਕ ਆ,
ਨਾ ਸਾਡੇ ਕੋਈ ਮਹਿਕਮੇ 'ਚ ਪ੍ਰੋਵੀਜ਼ਨ ਹੈ ਲਾਲ ਲਕੀਰ ਵਾਲਾ।
ਠੀਕ ਆ ਜੀ, ਠੀਕ ਆ।
ਬਿਲਕੁਲ।
ਜਿਹੜੇ ਬੰਦੇ ਦੂਜੀ ਸਟੇਟ ਨੇ, ਜਿਵੇਂ ਹਰਿਆਣਾ ਪੰਜਾਬ ਹੋ ਗਈ, ਆਪਣੀ ਗੱਲ ਕਰੀਏ ਆਪਾਂ, ਠੀਕ ਆ, ਪੰਜਾਬ ਦੇ ਵਿੱਚ ਨੇ, ਕੀ ਉਹ tubewell connection ਲੈ ਸਕਦੇ ਜਾਂ ਨਹੀਂ? ਜਿਵੇਂ ਹਰਿਆਣੇ ਦੇ ਇੱਧਰ ਲੈਣ, ਉਰੇ ਕਿਸੇ ਨੇ ਜ਼ਮੀਨ ਲੈ ਲਈ ਮੰਨ ਲਓ।
ਬਿਲਕੁਲ ਲੈ ਸਕਦੇ ਨੇ, ਬਿਲਕੁਲ ਲੈ ਸਕਦੇ ਨੇ।
ਠੀਕ ਹੈ ਜੀ।
ਜੇ ਤੁਹਾਡੀ ਕਿਤੇ ਵੀ ਲੈਂਡ ਹੈਗੀ ਹੈ ਅਤੇ ਤੁਹਾਨੂੰ ਉਹਦੇ ਵਾਸਤੇ ਪਾਣੀ ਦੀ ਸਿੰਚਾਈ ਦੀ ਲੋੜ ਤਾਂ ਪਊਗੀ, ਤਾਂ ਤੁਹਾਡੇ ਨਾਂ 'ਤੇ ਉਹ ਜ਼ਮੀਨ ਬੋਲਦੀ ਹੈ, ਤਾਂ ਮਹਿਕਮੇ 'ਚ ਇਹ ਹੈਗਾ ਵੀ ਜੇ ਤੁਹਾਡੇ ਨਾਂ 'ਤੇ ਜ਼ਮੀਨ ਬੋਲਦੀ, ਤੁਸੀਂ ਕਿੱਥੋਂ ਮਰਜ਼ੀ ਆਏ ਹੋ, ਤੁਹਾਨੂੰ ਕਨੈਕਸ਼ਨ ਮਿਲ ਸਕਦਾ।
ਹਾਂ। ਹੂੰ ਹੂੰ ਠੀਕ ਹੈ ਜੀ, ਕਨੈਕਸ਼ਨ ਮਿਲ ਸਕਦਾ, ਉਹਦੀ ਕੋਈ ਇੱਦਾਂ ਦੀ ਦਿੱਕਤ ਵਾਲੀ ਗੱਲ?
ਹਾਂਜੀ ਹਾਂ। ਨਹੀਂ ਨਹੀਂ, ਉੱਦਾਂ ਕੋਈ ਦਿੱਕਤ ਨਹੀਂ ਹੈਗੀ, ਬਸ ਤੁਹਾਡੇ ਨਾਂ 'ਤੇ ਜ਼ਮੀਨ ਹੋਣੀ ਚਾਹੀਦੀ ਹੈ ਪੰਜਾਬ ਦੇ ਵਿੱਚ।
ਠੀਕ ਆ।
ਇਹ ਨਹੀਂ ਹੋ ਸਕਦਾ ਵੀ ਹਾਂ ਤੁਸੀਂ ਕਹੋ ਵੀ ਸਾਡੇ ਤਾਂ ਕੈਥਲ ਜ਼ਮੀਨ ਹੈ ਜੀ, ਸਾਨੂੰ ਮੋਟਰ ਇੱਥੇ ਚਾਹੀਦੀ ਹੈ।
ਹਾਂ, ਉਹ ਨਹੀਂ ਹੋਵੇਗਾ।
ਹਾਂ, ਇਹ ਨਹੀਂ ਹੋਣਾ ਹੈਗਾ। ਤੁਹਾਨੂੰ ਜ਼ਮੀਨ ਆ ਪਟਿਆਲੇ 'ਚ ਚਾਹੀਦੀ ਹੈ ਤਾਂ ਤੁਹਾਨੂੰ ਪਟਿਆਲੇ 'ਚ ਕਨੈਕਸ਼ਨ ਮਿਲੂਗਾ।
ਠੀਕ ਹੈ, ਪਟਿਆਲੇ ਤਾਂ ਕਨੈਕਸ਼ਨ ਮਿਲੂਗਾ।
ਹਾਂਜੀ ਹਾਂ।
ਠੀਕ ਹੈ ਜੀ, ਠੀਕ ਹੈ। ਇੱਕ ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿੱਥੇ ਕਿੱਥੇ ਪਹੁੰਚ ਰਹੀ ਹੈ, ਫੋਰਨ ਕੰਟਰੀ ਜਾਂ ਇੰਡੀਆ ਜਾਂ ਪੰਜਾਬ, ਕਿਤੇ ਵੀ ਕਿਸੇ ਵੀ ਕੋਨੇ 'ਚ ਤੁਸੀਂ ਬੈਠੇ ਹੋ। ਧੰਨਵਾਦ।